ਸੋਨਾ ਵੀ ਡਿੱਗ ਰਿਹਾ ਤੇ ਚਾਂਦੀ ਵੀ ਡਿੱਗ ਰਹੀ ਹੈ। ਇਨਵੈਸਟ ਕਰੀਏ, ਖਰੀਦੀਏ ਜਾਂ ਰੁਕ ਜਾਈਏ? ਇਹ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਵੀ ਜ਼ਰੂਰ ਆਇਆ ਹੋਣਾ। ਜੀ ਹਾਂ, ਲਗਾਤਾਰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਹੈ। ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਵੀ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਡਿੱਗੀਆਂ ਨੇ। ਦੋ ਤੋਂ ਲੈ ਕੇ ਤਿੰਨ ਫੀਸਦ ਤੱਕ ਦੀ ਗਿਰਾਵਟ ਸਿਖਰਲੇ ਪੱਧਰ ਤੋਂ ਅੱਜ ਹੀ ਦਰਜ ਕੀਤੀ ਗਈ ਹੈ। ਜਦਕਿ ਜੇਕਰ ਰਿਕਾਰਡ ਉਚਾਈ ਦੀ ਗੱਲ ਕੀਤੀ ਜਾਵੇ, ਸੋਨਾ ਚੌਵੀ ਕੈਰਟ ਦਾ ਕਿਸੇ ਵੇਲੇ ਇੱਕ ਲੱਖ ਤੇਤੀ ਹਜ਼ਾਰ ਤੱਕ ਪਹੁੰਚ ਗਿਆ ਸੀ। ਰਿਕਾਰਡ ਰੈਲੀ ਵਿਖਾਈ ਸੋਨੇ ਨੇ, ਪਰ ਹੁਣ ਇਸ ਵੇਲੇ ਸੋਨੇ ਦੀ ਕੀਮਤਾਂ ਇੱਕ ਲੱਖ ਬਾਈ ਹਜ਼ਾਰ ਦੇ ਕਰੀਬ ਕਰੀਬ ਨੇੜੇ ਤੇੜੇ ਨਜ਼ਰ ਆ ਰਹੀਆਂ। ਸੋ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਇਹ ਸ਼ੰਕਾ ਉੱਠ ਰਹੀ ਹੈ ਕਿ ਹੁਣ ਸੋਨਾ ਖਰੀਦ ਲਈਏ ਜਾਂ ਚਾਂਦੀ ਖਰੀਦ ਲਈਏ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਬੜੀ ਲਾਜ਼ਮੀ ਹੋਣ ਵਾਲੀ। ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਵੀ ਕਰ ਸਕਦੇ ਹੋ ਤੇ ਸਾਡਾ ਚੈਨਲ ਸਬਸਕ੍ਰਾਈਬ ਵੀ ਕਰ ਸਕਦੇ ਹੋ ਅਜਿਹੀਆਂ ਹੋਰ ਵੀਡੀਓਜ਼ ਵੇਖਣ ਲਈ। Back to the topic. Topic ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੀ ਅਸੀਂ ਗੱਲ ਕਰ ਰਹੇ ਹਾਂ। ਸੱਠ ਤੋਂ ਪੈਂਹਠ ਫੀਸਦ ਤੱਕ ਦੀ ਰੈਲੀ ਵਿਖਾਈ ਸੋਨੇ ਤੇ ਚਾਂਦੀ ਨੇ। ਉਸ ਤੋਂ ਬਾਅਦ ਹੁਣ ਕੁਝ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਗਿਰਾਵਟ ਕਿਉਂ ਦਰਜ ਕੀਤੀ ਜਾ ਰਹੀ ਹੈ? ਕਾਰਨ ਕੀ ਹੈ? ਕਾਰਨ ਇਹਦਾ ਇਹ ਹੋ ਸਕਦਾ ਹੈ ਕਿ ਜਿਨ੍ਹਾਂ ਨੇ ਵੱਡੇ ਪੱਧਰ ਤੇ ਸੋਨਾ ਤੇ ਚਾਂਦੀ ਖਰੀਦੀਆਂ ਸੀ, ਉਹਨਾਂ ਨੇ ਹੁਣ ਆਪਣੀ ਪ੍ਰੋਫਿਟ ਬੁਕਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ। ਦੂਸਰਾ ਵੱਡਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਯੂ ਐਸ ਅਤੇ ਚਾਈਨਾ ਦੇ ਵਿੱਚ ਜਿਹੜੀ ਟੈਨਸ਼ਨ ਚੱਲ ਰਹੀ ਸੀ, ਲੱਗ ਰਿਹਾ ਸੀ ਕਿ ਸਿਲਵਰ ਦੀ ਸਪਲਾਈ ਹੋ ਸਕਦਾ ਹੈ ਕਿ ਘਟ ਜਾਵੇ, ਇਸ ਕਰਕੇ ਵੀ ਕੀਮਤਾਂ ਲਗਾਤਾਰ ਵਧ ਰਹੀਆਂ ਸੀ। ਪਰ ਹੁਣ ਯੂ ਐਸ ਅਤੇ ਚਾਈਨਾ ਦੇ ਵਿੱਚ ਲੱਗਦਾ ਹੈ ਕਿ ਇੱਕ ਡੀਲ ਹੋ ਜਾਵੇਗੀ। ਇਹ ਵੀ ਇੱਕ ਕਾਰਨ ਸਮਝਿਆ ਜਾ ਸਕਦਾ ਹੈ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦਾ। ਐਨਾਲਿਸਟ ਕੀ ਕਹਿੰਦੇ ਆ, ਅੱਗੇ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਵਧਣਗੀਆਂ ਜਾਂ ਘਟਣਗੀਆਂ? ਇਹਦੇ ਉੱਪਰ ਮਿਕਸ ਰਾਏ ਹੈ। ਕੋਈ ਕਹਿੰਦਾ ਕਿ ਚਾਂਦੀ ਹਲੇ ਵੀ ਪੰਜਾਹ ਫੀਸਦ ਤੱਕ ਤੁਹਾਨੂੰ ਇੱਕ ਸਾਲ ਦੇ ਵਿੱਚ ਰਿਟਰਨ ਦੇ ਸਕਦੀ ਹੈ, ਪਰ ਤੁਸੀਂ ਲਾਲਚ ਨਹੀਂ ਕਰਨਾ। ਥੋੜ੍ਹਾ ਥੋੜ੍ਹਾ ਕਰਕੇ ਪੈਸਾ ਜੇਕਰ ਇਨਵੈਸਟ ਕਰਨਾ ਹੈ ਤਾਂ ਤੁਸੀਂ ਐਸ I P ਕਰ ਸਕਦੇ ਹੋ ਸਿਲਵਰ ਦੇ ਵਿੱਚ ਜਾਂ ਫਿਰ ਗੋਲਡ ਦੇ ਵਿੱਚ। ਐਨਾਲਿਸਟ ਵੀ ਇਹੀ ਰਾਏ ਦੇ ਰਹੇ ਹੈ ਕਿਉਂਕਿ ਹਲੇ ਕੰਸੋਲੀਡੇਟ ਹੋ ਰਿਹਾ, ਹਲੇ ਪ੍ਰੋਫਿਟ ਬੁਕਿੰਗ ਹੋਈ ਹੈ। ਸੋਨਾ ਹੋ ਸਕਦਾ ਹੈ ਕਿ ਹਲੇ ਹੋਰ ਵਧੇ, ਹੋਰ ਘਟੇ, ਪਰ ਚਾਂਦੀ ਖਾਸ ਤੌਰ ਤੇ ਬੜੀ ਵੋਲੇਟਾਈਲ ਹੈ। ਚਾਂਦੀ ਦੀਆਂ ਕੀਮਤਾਂ ਇੱਕ ਦੋ ਹਜ਼ਾਰ ਨਹੀਂ, ਪੰਜ ਪੰਜ ਦਸ ਦਸ ਹਜ਼ਾਰ ਹੇਠ ਉੱਪਰ ਹੋ ਸਕਦੀਆਂ ਨੇ। ਚਾਂਦੀ ਦੀਆਂ ਕੀਮਤਾਂ ਦੇ ਵਿੱਚ ਰਿਕਾਰਡ ਰੈਲੀ ਦਾ ਕਾਰਨ ਕੀ ਸੀ? ਕਾਰਨ ਸਮਝਣਾ ਬੜਾ ਜ਼ਰੂਰੀ ਹੈ। ਸਿਲਵਰ ਕਿੱਥੇ ਕਿੱਥੇ ਇਸਤੇਮਾਲ ਹੁੰਦਾ ਹੈ? ਸਿਲਵਰ ਇਸਤੇਮਾਲ ਹੁੰਦਾ ਹੈ ਸੋਲਰ ਪ੍ਰੋਜੈਕਟਸ ਦੇ ਵਿੱਚ, ਈ ਵੀ ਦੇ ਵਿੱਚ, ਇਸ ਦੇ ਨਾਲ ਹੀ ਏ I data centre ਦੇ ਵਿੱਚ। ਪਰ ਹੁਣ ਜਦ ਲੱਗ ਰਿਹਾ ਕਿ ਚਾਈਨਾ ਤੋਂ ਸਪਲਾਈ ਆ ਸਕਦੀ ਹੈ, ਇਸ ਕਰਕੇ ਵੀ ਲੱਗਦਾ ਹੈ ਕਿ ਚਾਂਦੀ ਦੀਆਂ ਕੀਮਤਾਂ ਹਲੇ ਨੀਅਰ ਟਰਮ ਫਿਊਚਰ ਦੇ ਵਿੱਚ ਥੋੜ੍ਹੀਆਂ ਹੋਰ ਘਟਣਗੀਆਂ। ਸੋ ਉਹਦੇ ਲਈ ਤੁਸੀਂ ਟੈਨਸ਼ਨ ਨਹੀਂ ਲੈਣੀ। ਐਨਾਲਿਸਟ ਇਹੀ ਕਹਿੰਦੇ, ਰਿਸਰਚਰ ਇਹੀ ਕਹਿੰਦੇ ਕਿ ਤੁਸੀਂ ਚਾਂਦੀ ਨੂੰ ਹੌਲੀ ਹੌਲੀ ਕਰਕੇ ਈ ਟੀ ਐਫ ਦੇ ਵਿੱਚ ਜਾਂ ਫਿਰ ਫਿਜ਼ੀਕਲ ਤੌਰ ਤੇ ਹਲੇ ਖਰੀਦ ਸਕਦੇ ਹੋ। ਇਹਦੇ ਵਿੱਚ ਹਲੇ ਰੈਲੀ ਆਣੀ ਬਾਕੀ, ਯਾਨੀ ਕਿ ਹਲੇ ਦਮਖਮ ਬਾਕੀ ਹੈ। ਹੁਣ ਗੱਲ ਕਰਦੇ ਹਾਂ ਕਿ ਅੱਗੇ ਜੇਕਰ ਕੰਜ਼ਿਊਮਰ ਸੋਨਾ ਤੇ ਚਾਂਦੀ ਨੂੰ ਖਰੀਦਦਾ ਤੇ ਕਿੱਥੋਂ ਤੱਕ ਕੀਮਤਾਂ ਜਾ ਸਕਦੀਆਂ। ਸੋਨੇ ਦੀ ਖਾਸ ਤੌਰ ਤੇ ਗੱਲ ਕਰੀਏ ਤਾਂ ਐਨਾਲਿਸਟ ਇੱਥੋਂ ਤੱਕ ਕਹਿੰਦੇ ਕਿ ਇੱਕ ਸਾਲ ਦੇ ਅੰਦਰ ਹੋ ਸਕਦਾ ਹੈ ਕਿ ਸੋਨਾ ਇੱਕ ਲੱਖ ਪੰਜਾਹ ਹਜ਼ਾਰ ਤੱਕ ਚੌਵੀ ਕੈਰਟ ਦਾ ਟੱਚ ਕਰ ਜਾਏ, ਜਿਹੜਾ ਕਿ ਅੱਜ ਖਾਸ ਤੌਰ ਤੇ ਇੱਕ ਲੱਖ ਬਾਈ ਹਜ਼ਾਰ ਦੇ ਨੇੜੇ ਤੇੜੇ ਨਜ਼ਰ ਆਉਂਦਾ ਹੈ। ਚਾਂਦੀ ਦੀ ਜੇਕਰ ਗੱਲ ਕੀਤੀ ਜਾਵੇ, ਚਾਂਦੀ ਦੀਆਂ ਕੀਮਤਾਂ ਦੇ ਵਿੱਚ ਭਾਵੇਂ ਐਨਾਲਿਸਟ ਕਹਿ ਰਹੇ ਕਿ ਪੰਜਾਹ ਫੀਸਦ ਤੱਕ ਦਾ ਵਾਧਾ ਵੀ ਹੋ ਸਕਦਾ ਹੈ, ਪਰ ਤੁਸੀਂ ਇਹਦੇ ਵਿੱਚ ਆਪਣੇ ਆਪ ਨੂੰ ਲਾਲਚ ਦੇ ਵਿੱਚ ਨਹੀਂ ਫਸਣ ਦੇਣਾ। ਚਾਂਦੀ ਦੀ ਕੀਮਤਾਂ ਦੇ ਵਿੱਚ ਹੇਠ ਉੱਪਰ ਹੋ ਸਕਦਾ ਹੈ, ਸਿਖਰਲੇ ਪੱਧਰ ਤੋਂ ਚਾਂਦੀ ਦੀਆਂ ਕੀਮਤਾਂ ਹਾਲੇ ਹੋਰ ਡਿੱਗ ਵੀ ਸਕਦੀਆਂ ਨੇ। ਸੋ ਇਹ ਹੈ ਸੋਨਾ ਚਾਂਦੀ ਦੇ ਉੱਪਰ ਅੱਜ ਦੀ ਤਾਜ਼ਾ ਖਬਰ ਔਰ ਅੱਜ ਦੀ ਵੀ ਜਿਹੜੀ ਗਿਰਾਵਟ ਹੈ, ਇਹਨੂੰ ਵੇਖ ਕੇ ਤੁਸੀਂ ਡਰਨਾ ਨਹੀਂ ਹੈ। ਦੋ ਤਿੰਨ ਹਜ਼ਾਰ ਰੁਪਇਆ ਸੋਨਾ ਸਸਤਾ ਹੋਇਆ, ਇਹਨੂੰ ਵੇਖ ਕੇ ਡਰਨਾ ਨਹੀਂ ਹੈ। ਜਿਨ੍ਹਾਂ ਨੇ ਨਿਵੇਸ਼ ਕਰ ਰੱਖਿਆ, ਇਨਵੈਸਟਮੈਂਟ ਪਰਪਸ ਦੇ ਤੌਰ ਦੇ ਉੱਪਰ ਤੁਸੀਂ ਅੱਗੇ ਵੀ ਬਾਏ ਔਨ ਡਿਪਸ, ਇਹ ਐਨਾਲਿਸਟ ਕਹਿ ਰਹੇ ਕਿ ਤੁਸੀਂ ਕਰ ਸਕਦੇ ਹੋ। ਹਾਲਾਂਕਿ ਫਿਰ ਵੀ ਤੁਸੀਂ ਆਪਣਾ ਜੇਕਰ ਕੋਈ ਤੁਹਾਡਾ ਚੰਗਾ ਜਾਣਕਾਰ ਹੈ ਸੋਨੇ ਅਤੇ ਚਾਂਦੀ ਦੇ ਪ੍ਰਤੀ, ਉਹਦੇ ਨਾਲ ਸਲਾਹ ਮਸ਼ਵਰਾ ਕਰਕੇ ਹੀ ਤੁਸੀਂ ਸੋਨਾ ਯਾਨੀ ਕਿ ਯੈਲੋ ਮੈਟਲ ਉਹ ਖਰੀਦਣਾ ਤੇ ਚਾਂਦੀ ਦੇ ਵਿੱਚ ਜੇਕਰ ਇਨਵੈਸਟ ਕਰਨਾ ਤੇ ਉਹ ਵੀ ਤੁਸੀਂ ਕਰ ਸਕਦੇ ਹੋ। ਫਿਲਹਾਲ ਅਜਿਹੀਆਂ ਰੋਚਕ ਹੋਰ ਵੀ ਵੀਡੀਓਜ਼ ਵੇਖਣ ਲਈ, ਹੋਰ ਜਾਣਕਾਰੀ ਲੈਣ ਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਮੈਂ ਅਮਿਤ ਮਲਹੋਤਰਾ ਫਿਲਹਾਲ ਤੁਹਾਡੇ ਕੋਲ ਲਵਾਂਗਾ ਇਜਾਜ਼ਤ। ਧੰਨਵਾਦ।